ਦਰਿਆ ਇਲਾਹੀ ਹਰ ਦਮ ਵਗਦਾ ਤੇਰਾ।
ਇਹ ਸੀਗਾ ਲੱਖ ਦਾਤਾ ਸਰਕਾਰ ਜੀ ਦਾ ਵਲੌਗ ਤੇ ਪਿੱਛੇ ਦਾ ਤੁਸੀਂ ਦਰਬਾਰ ਦੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਹਨਾ। ਤੇ ਹੁਣ ਆਪਣਾ ਨੈਕਸਟ ਜਿਹੜਾ ਵਲੌਗ ਹੋਊਗਾ ਉਹ ਗਿਆਰ੍ਹਵੀਂ ਵਾਲੀ ਸਰਕਾਰ ਦਾ ਹੋਊਗਾ। ਦਰਬਾਰ ਵੈਸੇ ਤਾਂ ਬਣ ਰਿਹਾ ਹੈਗਾ, ਹਜੇ ਬਣਿਆ ਨਹੀਂ ਹੈਗਾ, ਕਾਫੀ ਟਾਈਮ ਹੋ ਗਿਆ। ਪਹਿਲਾਂ ਵਾਲੇ ਵਲੌਗ 'ਚ ਵੀ ਤੁਹਾਨੂੰ ਦਿਖਾਇਆ ਸੀਗਾ, ਦਰਬਾਰ ਹਜੇ ਵੀ ਕੰਪਲੀਟ ਨਹੀਂ ਹੋਇਆ ਹੈਗਾ, ਪਰ ਆਪਾਂ ਤੁਹਾਨੂੰ ਲੈ ਕੇ ਜ਼ਰੂਰ ਜਾਵਾਂਗੇ ਹਨਾ, ਕਿਉਂਕਿ ਨਤਮਸਤਕ ਤਾਂ ਹੋਣਾ ਜਦ ਇੱਥੇ ਤੱਕ ਆਏ ਆਂਗੇ। ਸੋ ਵਲੌਗ ਕਿਸ ਤਰ੍ਹਾਂ ਦਾ ਰਿਹਾ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਹਨਾ, ਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ। ਹਾਂਜੀ, ਤੇ ਹੁਣ ਆਪਾਂ ਚੱਲਿਆਂਗੇ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਦੇ ਉੱਪਰ। ਤੇ ਨਾ ਮਤਲਬ ਕਈ ਸਾਰੇ ਮਤਲਬ ਜਿੰਨੇ ਵੀ ਆਪਾਂ ਕਹਿੰਦੇ ਹਾਂ ਲੋਕ ਆਲੇ ਦੁਆਲੇ ਹੈ ਨਾ ਆਪਣੇ ਵਿਚਰਦੇ ਨੇ, ਜਿਨ੍ਹਾਂ ਦੇ ਨਾਲ ਵੀ ਆਪਾਂ ਵਿਚਰਦੇ ਆਂਗੇ, ਜਾਂ ਕਈ ਵਾਰ ਆਪਣੇ ਹੀ ਦਿਮਾਗ ਦੇ ਵਿੱਚ ਇਹ ਚੀਜ਼ ਵੀ ਚੱਲ ਰਹੀ ਹੁੰਦੀ ਹੈ ਕਿ ਇਹਨਾਂ ਨੂੰ ਗਿਆਰ੍ਹਵੀਂ ਵਾਲੀ ਸਰਕਾਰ ਕਿਉਂ ਕਿਹਾ ਜਾਂਦਾ, ਜਾਂ ਆਪਾਂ ਗਿਆਰ੍ਹਵੀਂ ਵੀ ਦਿੰਦੇ ਹਾਂ ਹੈ ਨਾ, ਸਾਰਿਆਂ ਨੂੰ ਪਤਾ ਕਿ ਆਪਾਂ ਸਾਰੇ ਗਿਆਰ੍ਹਵੀਂ ਸ਼ਰੀਫ ਦਿੰਦੇ ਆਂਗੇ, ਪਰ ਉਹਦਾ ਮੀਨਿੰਗ ਕਿਸੇ ਨੂੰ ਨਹੀਂ ਪਤਾ ਹੈਗਾ ਹੈ ਨਾ। ਅਤੇ ਖਵਾਜਾ ਪੀਰ ਜੀ ਦਾ ਦਰਬਾਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਰਹੇ ਹੋਗੇ ਹੈ ਨਾ। ਪਹਿਲਾਂ ਆਪਾਂ ਇੱਥੇ ਮੱਥਾ ਟੇਕਾਂਗੇ ਅਤੇ ਨਾਲ ਨਾਲ ਤੁਹਾਨੂੰ ਗੱਲਾਂ ਦੱਸਦੇ ਜਾਵਾਂਗੇ, ਠੀਕ ਆ ਜੀ। ਜੋ ਜੋ ਮਤਲਬ ਮੈਂ ਕੀਤਾ ਕਿ ਵੀ ਹਾਂਜੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਇਸ ਵਲੋਗ ਦੇ ਥਰੂ, ਠੀਕ ਹੈ ਜੀ। ਅਤੇ ਉਹ ਆਪਾਂ ਤੁਹਾਡੇ ਨਾਲ ਸ਼ੁਰੂ ਕਰਾਂਗੇ, ਨਾਲ ਨਾਲ ਗੱਲਾਂ ਬਾਤਾਂ ਕਰਦੇ ਜਾਵਾਂਗੇ। ਅਤੇ ਪਰ ਇੱਥੇ ਨਾ ਪਹਿਲਾਂ ਇੱਕ ਹੀ ਚੀਜ਼ ਹੈਗੀ ਕਿ ਇੱਥੇ ਢੋਲ ਵੱਜ ਰਿਹਾ ਹੋਊਗਾ ਅਤੇ ਉਹਦੇ ਕਰਕੇ ਮੈਨੂੰ ਬੋਲਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਊਗੀ, ਤਾਂ ਕਰਕੇ ਮੈਂ ਥੋੜ੍ਹਾ ਇਹਨੂੰ ਜਦੋਂ ਦਰਬਾਰ ਨਿਕਲ ਜੂਗਾ ਖਵਾਜਾ ਪੀਰ ਜੀ ਦਾ, ਉਸ ਤੋਂ ਬਾਅਦ ਇਹ ਜਿਹੜੀ ਸਟੋਰੀ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੈ ਨਾ। ਤੁਸੀਂ ਦੇਖ ਰਹੇ ਹੋ ਕਿ ਢੋਲ ਦੀਆਂ ਆਵਾਜ਼ਾਂ ਸ਼ੁਰੂ ਹੋਣ ਵਾਲੀਆਂ ਨੇ।
ਤੇ ਹਾਂਜੀ, ਇਹ ਨਾ ਮਤਲਬ ਸ਼ਰਧਾ ਦੀ ਗੱਲ ਹੁੰਦੀ ਹੈਗੀ ਸਾਰੀ, ਹੈ ਨਾ। ਪਹਿਲਾਂ ਮਤਲਬ ਇਹ ਸਿਰਫ ਇਰਾਕ ਦੇ ਵਿੱਚ, ਮਤਲਬ ਬਗਦਾਦ ਦੇ ਵਿੱਚ ਸੀਗਾ ਇਹ ਜਿਹੜਾ ਮਤਲਬ ਕਿ ਗਿਆਰ੍ਹਵੀਂ ਮਨਾਈ ਜਾਂਦੀ ਸੀ, ਪਰ ਹੁਣ ਇੰਡੀਆ ਦੇ ਵਿੱਚ ਅਤੇ ਇੰਡੀਆ ਤੋਂ ਬਾਅਦ 'ਚ ਪਾਕਿਸਤਾਨ ਦੇ ਵਿੱਚ ਵੀ ਇਹ ਸ਼ੁਰੂ ਹੋ ਚੁੱਕੀ ਹੈਗੀ, ਹੈ ਨਾ ਜੀ। ਅਤੇ ਇਹਦੇ ਵਿੱਚ ਮਤਲਬ ਹਿਸਟਰੀ ਦਾ ਅਗਰ ਮੈਂ ਗੱਲ ਕਰਾਂ ਤਾਂ ਹਿਸਟਰੀ ਦੇ ਵਿੱਚ ਇਹ ਹੀ ਦਰਸਾਇਆ ਗਿਆ ਹੈਗਾ ਕਿ ਮੀਰਾ ਗੌਸ ਪਾਕ ਸਰਕਾਰ ਜੀ ਨੂੰ, ਸਰਕਾਰ ਤਾਂ ਮਤਲਬ ਬਾਅਦ 'ਚ ਲੋਕਾਂ ਨੇ ਲਾਇਆ ਜਿਨ੍ਹਾਂ ਦੀ ਸ਼ਰਧਾ ਸੀ ਉਹਨਾਂ ਦੇ ਪ੍ਰਤੀ, ਹੈ ਨਾ, ਕਿ ਉਹਨਾਂ ਨੂੰ ਮਤਲਬ ਜਦੋਂ ਸ਼ਰਧਾ ਭਾਵਨਾ ਜਾਗੀ ਹੈਗੀ ਤਾਂ ਉਹਨਾਂ ਨੇ ਕੀ ਕੀਤਾ ਕਿ ਉਹ ਸਾਲ ਦੇ ਵਿੱਚ ਮਤਲਬ ਚੰਦ, ਜਦੋਂ ਚੰਦ ਦੀ ਗਿਆਰ੍ਹਵੀਂ ਹੁੰਦੀ ਸੀਗੀ ਗਿਆਰ੍ਹਾਂ ਤਰੀਕ ਨੂੰ, ਜਾਂ ਗਿਆਰ ਹੁਣ ਤਾਂ ਗਿਆਰ੍ਹਵੀਂ ਕਹਿੰਦੇ ਨੇ, ਗਿਆਰ੍ਹਾਂ ਤਰੀਕ ਨੂੰ, ਤਾਂ ਚੰਦ ਦੇ ਟਾਈਮ 'ਚ ਉਹ ਮਤਲਬ ਲੰਗਰ ਲਾਇਆ ਕਰਦੇ ਹੁੰਦੇ ਸੀ ਅਤੇ ਗਿਆਰ੍ਹਵੀਂ ਦਾ ਖਤਮ ਦਵਾਉਂਦੇ ਹੁੰਦੇ ਸੀਗੇ, ਠੀਕ ਹੈ ਜੀ। ਤਰੀਕਾ ਉਹੀ ਸੀ ਜੋ ਹੋਣਾ ਗਾ, ਹੈ ਨਾ। ਪਰ ਇਹ ਸੀਗਾ ਕਿ ਉਦੋਂ ਉਹ ਸਾਲ ਦੇ ਵਿੱਚ ਇੱਕ ਵਾਰ ਮਨਾਉਂਦੇ ਸੀ। ਫਿਰ ਉਹਨਾਂ ਨੂੰ ਰੁਜ਼ਗਾਰ ਦੇ ਵਿੱਚ ਵਾਧਾ ਹੋਣ ਲੱਗਿਆ, ਸੋ ਉਹਨਾਂ ਨੇ ਮਹੀਨੇ ਦੀ ਮਹੀਨੇ ਮਨਾਉਣਾ ਸ਼ੁਰੂ ਕਰ ਦਿੱਤਾ। ਅਤੇ ਹੁਣ ਕਈ ਲੋਕਾਂ ਦੀ ਇਹ ਇਹਦੇ ਪਿੱਛੇ ਹੀ ਮਤਲਬ ਜਿਹੜੇ ਉਹਨਾਂ ਨੂੰ ਭਗਤ ਸੀਗੇ, ਮੰਨਦੇ ਸੀਗੇ, ਅਤੇ ਉਹਨਾਂ ਨੇ ਉਹਨਾਂ ਨੂੰ ਸਰਕਾਰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਅਸੀਂ ਨਾ ਕਿਸੇ ਦੇ ਨਾਲ ਜੁੜ ਜਾਂਦੇ ਹੈਗੇ, ਕਿਸੇ ਵੱਡੀ ਹਸਤੀ ਦੇ ਨਾਲ, ਤਾਂ ਉਹਨਾਂ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਹੋਣੀਆਂ, ਮੇਲ ਮਿਲਾਪ ਹੋਣਾ, ਸੋ ਉਹ ਸਾਰਾ ਕੁਛ ਹੀ ਆ ਜਾਂਦਾ ਅਤੇ ਸਾਡੀ ਸ਼ਰਧਾ ਉਹਨਾਂ ਦੇ ਪ੍ਰਤੀ ਵੱਧ ਜਾਂਦੀ ਹੈਗੀ। ਇਸੇ ਤਰੀਕੇ ਦੇ ਨਾਲ ਮੀਰਾ ਗੌਸ ਪਾਕ ਸਰਕਾਰ ਜੀ ਨੂੰ ਪੀਰਾਂ ਦੇ ਪੀਰ, ਸ਼ਾਹੇ ਜਿਲਾਨੀ, ਕੁਤਬੇ ਰਬਾਨੀ ਕਿਹਾ ਜਾਣ ਲੱਗਿਆ, ਹੈ ਨਾ। ਅਤੇ ਇਸ ਤਰ੍ਹਾਂ ਤਰੀਕੇ ਦੇ ਨਾਲ ਮਤਲਬ ਸ਼ਰਧਾ ਵੱਧਦੀ ਗਈ। ਅਤੇ ਬਾਕੀ ਇੱਕ ਚੀਜ਼ ਹੋਰ ਵੀ ਕਹੀ ਗਈ ਹੈ ਕਿ ਜਦੋਂ ਨਾ ਸਰਕਾਰ ਨੇ, ਅੱਲਾ ਨੇ ਲੋਕਾਂ ਨੂੰ, ਲੋਕਾਂ ਨੂੰ ਕੀ ਪੀਰਾਂ ਨੂੰ, ਫਕੀਰਾਂ ਨੂੰ, ਜਿੰਨੇ ਵੀ ਨਬੀ ਸੀਗੇ ਉਹਨਾਂ ਨੂੰ ਮਤਲਬ ਆਪਣੀ ਰਹਿਮਤ ਦੇ ਨਾਲ ਨਵਾਜਿਆ, ਤਾਂ ਜਿਹੜਾ ਗਿਆਰ੍ਹਵੀਂ ਦਾ ਖਤਮ ਸੀ, ਮਤਲਬ ਗਿਆਰ੍ਹਵਾਂ ਹਿੱਸਾ ਸੀ ਜਿਹੜਾ, ਉਹ ਗਿਆਰ੍ਹਵੀਂ ਵਾਲੀ ਸਰਕਾਰ ਮੀਰਾ ਗੌਸ ਪਾਕ ਸਰਕਾਰ ਜੀ ਦੇ ਹਿੱਸੇ ਆਇਆ ਸੀਗਾ। ਅਤੇ ਇਸ ਦਾ ਵੀ ਇੱਕ ਕਾਰਨ ਰਿਹਾ ਕਿ ਸ਼ਾਇਦ ਇਹ ਇਸੇ ਦਾ ਕੋਈ ਹਿੱਸਾ ਹੋਊਗਾ ਜੋ ਮੈਂ ਸਟੋਰੀ ਪਹਿਲਾਂ ਸੁਣਾਈ ਹੈਗੀ। ਤਾਂ ਜਦੋਂ ਉਹਨਾਂ ਨੂੰ ਨਵਾਜਿਆ ਗਿਆ ਤਾਂ ਉਹਨਾਂ ਨੂੰ ਮਤਲਬ ਗਿਆਰ੍ਹਵੀਂ ਦਾ ਗਿਆਰ੍ਹਵਾਂ ਹਿੱਸਾ ਦਿਆ ਗਿਆ ਦਿੱਤਾ ਗਿਆ, ਤਾਂ ਮੀਰਾ ਗੌਸ ਪਾਕ ਜੀ ਦੇ ਨਾਮ ਨਾਲ ਉਹਨਾਂ ਨੂੰ ਨਵਾਜਿਆ ਜਾਣ ਲੱਗਿਆ, ਕਿਹਾ ਜਾਣ ਲੱਗਿਆ। ਸੋ ਉਹ ਅੱਜ ਵੀ ਪ੍ਰਚਲਿਤ ਆ। ਅਤੇ ਵੈਸੇ ਇਹਨਾਂ ਦਾ ਨਾ ਇਰਾਕ ਦੇ ਵਿੱਚ, ਬਗਦਾਦ ਦੇ ਵਿੱਚ, ਮਤਲਬ ਅਗਰ ਇਰਾਕ ਬਗਦਾਦ ਆਪਾਂ ਕਹਿ ਦਿੰਦੇ ਹੈਗੇ, ਬਗਦਾਦ ਸ਼ਰੀਫ, ਉੱਥੇ ਇਹਨਾਂ ਦਾ ਦਰਬਾਰ ਆ ਜਿਹੜਾ ਮੇਨ ਬਣਿਆ ਹੋਇਆ ਹੈਗਾ। ਪਰ ਇੰਡੀਆ ਦੇ ਵਿੱਚ ਹੁਣ ਵੀ ਇਹ ਵੀ ਚੀਜ਼ ਹੋ ਗਈ ਕਿ ਦਰਬਾਰ ਕਾਫੀ ਬਣ ਚੁੱਕੇ ਨੇ, ਪਰ ਮੇਨ ਦਰਬਾਰ ਆ ਜਿਹੜਾ ਉਹ ਹੈਗਾ ਇੰਡੀਆ ਦੇ ਵਿੱਚ। ਅਤੇ ਇਹ ਸਿਰਫ ਹਜੇ ਬਣ ਮਤਲਬ ਬਣ ਰਿਹਾ ਹੈਗਾ ਅਤੇ ਹੁਣ ਮੇਨ ਦਰਬਾਰ ਦੀ ਜਗ੍ਹਾ ਜਿਹੜੀ ਇੱਥੇ ਦਿੱਤੀ ਗਈ ਹੈਗੀ, ਠੀਕ ਹੈ ਜੀ। ਅਤੇ ਇੱਥੇ ਨਕਸ਼ਾ ਵੀ ਲਗਾਇਆ ਗਿਆ, ਹੈ ਨਾ। ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿੰਦੀ ਹਾਂ, ਨਕਸ਼ਾ ਵੀ ਲਗਾਇਆ ਗਿਆ ਹੈਗਾ ਜਿਹਦੇ ਤਹਿਤ ਇਹ ਮਤਲਬ ਸਾਰਾ ਜਿਹੜਾ ਦਰਬਾਰ ਹੈਗਾ ਉਹ ਬਣੂਗਾ। ਅਤੇ ਬਾਕੀ ਨਾ ਚੈਨਲ ਨੂੰ ਸਪੋਰਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਨਵਾਂ ਨਵਾਂ ਚੈਨਲ ਹੈਗਾ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਸਾਲ ਸਾਰਾ ਤਾਂ ਸਬਸਕ੍ਰਾਈਬਰ ਜੋੜਨ ਨੂੰ ਹੀ ਲੱਗ ਜਾਂਦਾ ਹੈਗਾ, ਹੈ ਨਾ, ਤੁਹਾਨੂੰ ਪਤਾ ਕਿ ਮਿਹਨਤ ਕਾਫੀ ਆਉਂਦੀ ਹੈਗੀ। ਅਤੇ ਇਸੇ ਕਰਕੇ ਰਿਕੁਐਸਟ ਆ ਸਾਰਿਆਂ ਨੂੰ ਕਿ ਸਾਰੇ ਆਪਣੇ ਫਰੈਂਡਸ ਨਾਲ ਸ਼ੇਅਰ ਕਰ ਦਿਆ ਕਰੋ, WhatsApp ਦੇ ਉੱਪਰ ਸਟੇਟਸ ਪਾ ਦਿਆ ਕਰੋ ਪਲੀਜ਼, ਚਾਹੇ ਪੰਜ ਸਕਿੰਟ ਦੇ, ਪੰਜ ਮਿੰਟ, ਮਤਲਬ ਪੰਜ ਕੁ ਮਿੰਟ ਦੇ ਲਈ ਹੀ ਪਾ ਦਿਆ ਕਰੋ, ਪਰ ਪਾ ਦਿਆ ਕਰੋ, ਉਹਦੇ ਨਾਲ ਮੈਨੂੰ ਥੋੜ੍ਹੀ ਸਪੋਰਟ ਹੋ ਜੂਗੀ, ਹੈ ਨਾ ਜੀ। So thank you, thank you so much watching my channel. ਅਤੇ ਬਣੇ ਰਹੋ ਇੱਦਾਂ ਹੀ, ਇੱਦਾਂ ਹੀ ਪਿਆਰ ਬਣਾ ਕੇ ਰੱਖਿਓ, ਠੀਕ ਹੈ ਜੀ। ਅਤੇ ਮਿਲਦੇ ਹਾਂ ਫਿਰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਤੁਸੀਂ ਦਰਸ਼ਨ ਕਰੋ ਅਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵਲੋਗ ਨਾਲ। Thank you ਜੀ।
ਰਾਤ ਮੇਰਾਜ ਦੀ ਨਾਨੇ ਤੇਰੇ, ਰਾਤ ਮੇਰਾਜ ਦੀ ਨਾਨੇ ਤੇਰੇ ਕੰਧੇ ਕਦਮ ਟਿਕਾਇਆ। ਰਾਤ ਮੇਰਾਜ ਦੀ ਨਾਨੇ ਤੇਰੇ ਕੰਧੇ ਕਦਮ ਟਿਕਾਇਆ। ਰਾਤ ਮੇਰਾਜ ਦੀ ਨਾਨੇ ਤੇਰੇ ਕੰਧੇ ਕਦਮ ਟਿਕਾਇਆ। ਜਦੋਂ ਮੇਰੀ ਸਰਕਾਰ
ਤੇ ਹਾਂਜੀ, ਤੁਸੀਂ ਨਕਸ਼ਾ ਤਾਂ ਦੇਖ ਹੀ ਲਿਆ ਹਨਾ, ਤੇ ਹੁਣ ਆਹ ਬਿਲਡਿੰਗ ਦੇਖ ਲਓ। ਜਦੋਂ ਪਿਛਲੀ ਵਾਰੀ ਆਏ ਸੀ ਤਾਂ ਉਦੋਂ ਆਹ ਸਾਰਾ ਖਾਲੀ ਪਿਆ ਸੀਗਾ, ਪਰ ਹੁਣ ਇਹ ਸਾਰੀ ਬਿਲਡਿੰਗ ਆ ਜਿਹੜੀ ਬਣ ਚੁੱਕੀ ਹੈਗੀ ਹਨਾ। ਤੇ ਫਿਲਹਾਲ ਲਈ ਦਰਬਾਰ ਤਾਂ ਉੱਪਰ ਬਣਨਾ ਗਾ, ਇਹਦੇ ਬਿਲਕੁਲ ਉੱਪਰ ਜਾ ਕੇ ਬਣਨਾ ਗਾ, ਤੇ ਇਹ ਥੱਲੇ ਵਾਲਾ ਸਾਰਾ ਏਰੀਆ ਗਾ ਹਨਾ, ਤੇ ਇਹ ਤਿਆਰ ਹੋ ਚੁੱਕਿਆ ਹੈਗਾ ਤਕਰੀਬਨ ਤਕਰੀਬਨ। ਤੇ ਹੁਣ ਮਤਲਬ ਜਦੋਂ ਨੈਕਸਟ ਟਾਈਮ ਆਵਾਂਗੇ, ਮੇਬੀ ਆਪਾਂ ਨੂੰ ਦਰਬਾਰ ਦੇ ਦਰਸ਼ਨ ਕਰਨ ਨੂੰ ਮਿਲਣਗੇ। ਤੇ ਫਿਲਹਾਲ ਲਈ ਆਪਾਂ ਪਿੱਛੇ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਨੇਗੇ, ਤੇ ਉੱਥੇ ਨਕਸ਼ਾ ਵੀ ਦੇਖ ਲਿਆ ਤੁਸੀਂ ਨੇ ਲੱਗਿਆ ਹੋਇਆ ਨਾ ਸਾਰਾ। ਇਹ ਆਹ ਬਣ ਚੁੱਕਿਆ ਹੈਗਾ ਦਰਬਾਰ, ਤੇ ਜਦੋਂ ਅਗਰ ਨੈਕਸਟ ਟਾਈਮ ਆਪਾਂ ਆਵਾਂਗੇ ਤਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ। ਫਿਲਹਾਲ ਲਈ ਇੰਨਾ ਹੀ। ਇਹ ਦਰਬਾਰ ਸੀਗਾ ਗਿਆਰ੍ਹਵੀਂ ਵਾਲੀ ਸਰਕਾਰ ਦਾ, ਤੇ ਤੁਸੀਂ ਦੇਖਿਆ ਕਿ ਅੰਦਰ ਫਿਲਹਾਲ ਲਈ ਉੱਥੇ ਹੀ ਹੈ ਜਿੱਥੇ ਦਰਬਾਰ ਪਹਿਲਾਂ ਸੀਗਾ ਬਣਿਆ ਹੋਇਆ ਫਿਲਹਾਲ ਲਈ ਹਨਾ। ਤੇ ਇੱਧਰ ਜਿਹੜੀ ਬਿਲਡਿੰਗ ਆ ਉਹ ਬਣ ਚੁੱਕੀ ਹੈ। ਪਿੱਛੇ ਮੈਂ ਤੁਹਾਨੂੰ ਦਿਖਾਉਂਦੀ ਹੈਗੀ ਇੱਕ ਵਾਰੀ। ਤਦ ਤੱਕ ਤੁਸੀਂ ਕਿਸੇ ਕਿਤੇ ਨਹੀਂ ਜਾਣਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਦੱਸਣਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ ਹਨਾ। ਤਿਆਰੀ ਹੈ ਤਕਰੀਬਨ, ਮੇਬੀ ਜਦੋਂ ਆਪਾਂ ਨੈਕਸਟ ਟਾਈਮ ਆਵਾਂਗੇ ਆਪਾਂ ਨੂੰ ਦਰਬਾਰ ਮਿਲੂਗਾ ਹਨਾ, ਦੇਖਣ ਨੂੰ, ਦਰਸ਼ਨ ਕਰਨ ਨੂੰ ਮਿਲ ਜੂਗਾ। ਤੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਫੇਰ ਵੀ, ਤੇ ਦਿਖਾਉਂਦੇ। ਤੇ ਹਾਂਜੀ, ਇਹ ਸੀਗਾ ਮਤਲਬ ਇੱਧਰ ਦਾ ਵਲੌਗ। ਪਰ ਇਹ ਨਾ ਸਾਈਡ 'ਤੇ ਸ਼ਿਵ ਭਗਵਾਨ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ ਛੋਟਾ ਜਿਹਾ, ਤੇ ਇੱਥੇ ਵੀ ਆਪਾਂ ਸੋਚਿਆ ਕਿ ਅਗਰਬੱਤੀ ਕਰ ਦਿੱਤੀ। ਬਾਕੀ ਦੀ ਬਾਜ਼ਾਰ ਦੀ ਥੋੜ੍ਹੀ ਜਿਹੀ ਫੁਟੇਜ ਦਿਖਾਈ ਹੈਗੀ, ਬੱਚਾ ਗੁੰਮ ਹੋ ਗਿਆ ਸੀਗਾ। ਸੋ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਸਰੋਵਰ ਹੈ ਨਾ ਜੀ। ਸਰੋਵਰ ਦੀ ਲੁੱਕ ਤੁਸੀਂ ਹੁਣ ਦੀ ਦੇਖ ਸਕਦੇ ਹੋਗੇ। ਪਹਿਲਾਂ ਜਿਹੜੇ ਗਏ ਹੋਣਗੇ ਉਹਨਾਂ ਨੇ ਮੇਬੀ ਬਹੁਤ ਪੁਰਾਣੀ ਦੇਖੀ ਹੋਊਗੀ, ਮੈਂ ਵੀ ਦੇਖੀ ਸੀ ਪਹਿਲਾਂ, ਪਹਿਲਾਂ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ ਵੀ ਸੀ। ਬਟ ਹੁਣ ਇੱਥੇ ਨਾ ਸਾਰੇ ਟਾਈਲਸ ਵਗੈਰਾ ਲੱਗ ਗਈਆਂ ਨੇਗੀਆਂ ਅਤੇ ਸਾਰਾ ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਬਣ ਚੁੱਕਿਆ ਹੈਗਾ ਇਹ। ਅਗਰ ਤੁਸੀਂ ਆਓਗੇ ਤਾਂ ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗ ਜੂਗਾ ਕਿ ਮਤਲਬ ਵਾਕਈ ਨਕਸ਼ਾ ਬਿਲਕੁਲ ਹੀ ਚੇਂਜ ਹੋ ਚੁੱਕਿਆ ਹੈਗਾ। ਜਦੋਂ ਮੈਂ ਆਈ ਸੀ ਮੈਨੂੰ ਉਹਦੇ ਤੋਂ ਬਹੁਤ ਜ਼ਿਆਦਾ ਚੇਂਜ ਲੱਗਿਆ ਹੁਣ, ਅਤੇ ਤੁਹਾਨੂੰ ਵੀ ਲੱਗੂਗਾ, ਕਿਉਂਕਿ ਤੁਸੀਂ ਅਗਰ ਤਾਂ ਟਾਈਮ ਨਾਲ ਆਏ ਹੋਵੋਗੇ, ਕਾਫੀ ਟਾਈਮ ਹੋ ਗਿਆ ਹੋਊਗਾ, ਤਾਂ ਤਾਂ ਤੁਸੀਂ ਬਿਲਕੁਲ ਹੀ ਚਕਾਚੌਂਧ ਹੋ ਜਾਓਗੇ, ਕਿਉਂਕਿ ਹੁਣ ਵਾਲੀ ਜਿਹੜੀ ਲੁੱਕ ਆ ਉਹ ਬਹੁਤ ਸੋਹਣੀ ਆ, ਤੁਹਾਡੇ ਸਾਹਮਣੇ ਹੀ ਆ ਹੈ ਨਾ। ਪਰ ਅਗਰ ਤੁਸੀਂ ਪਹਿਲਾਂ ਮਤਲਬ ਹੁਣੀ ਜਾ ਕੇ ਗਏ ਫੇਰ ਨਹੀਂ ਹੈ ਨਾ। ਅਤੇ ਬਾਕੀ ਨਾ ਇੱਕ ਚੀਜ਼ ਹੋਰ ਦੇਖੋ, ਧਰਮ ਕੋਈ ਵੀ ਹੋਵੇ ਹੈ ਨਾ, ਇਹ ਨਹੀਂ ਹੁੰਦਾ ਹੈਗਾ ਕਿ ਤੁਸੀਂ ਦੇਖੋ ਕਿ ਇੱਥੇ ਚਾਹੇ ਬੇਸ਼ੱਕ ਗਿਆਰ੍ਹਵੀਂ ਵਾਲੀ ਸਰਕਾਰ ਦੇ ਜਾਂ ਲੱਖ ਦਾਤਾ ਜੀ ਦੇ ਭਗਤ ਆ ਕੇ ਇਸ਼ਨਾਨ ਕਰਦੇ ਨੇ ਹੈ ਨਾ।
ਮਤਲਬ ਮੇਰੇ ਕੋਈ ਇਹ ਨਹੀਂ ਹੈ ਕਿ ਮੈਂ ਧਰਮ ਨਾਲ ਕੋਈ ਉਹ ਕਰ ਰਹੀ ਹਾਂ, ਰਿਲੇਟ ਕਰ ਰਹੀ ਹਾਂ ਚੀਜ਼ ਨੂੰ, ਪਰ ਤੁਸੀਂ ਇਹ ਦੇਖੋ ਕਿ ਇੱਥੇ ਹਿੰਦੂ ਧਰਮ ਦੇ ਵਿੱਚ ਹਰਨਾਕਸ਼ ਦਾ ਅਤੇ ਪ੍ਰਹਲਾਦ ਭਗਤ ਦਾ ਜਿਹੜਾ ਗਾ ਹੈ ਨਾ ਜ਼ਿਕਰ ਹੋਇਆ ਗਾ ਹੈ ਨਾ, ਤੁਸੀਂ ਦੇਖਿਆ ਗਾ ਕਿ ਪਰ ਨਾ ਇਹ ਹਿੰਦੂ ਧਰਮ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹਦੇ ਮੀਰਾ ਗੌਸ ਪਾਕ ਅਤੇ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਪਰ ਇਹ ਜਿਹੜਾ ਸਰੋਵਰ ਆ ਇੱਥੇ ਬਣਿਆ ਹੋਇਆ, ਇਹਦੇ ਉੱਪਰ ਪ੍ਰਹਲਾਦ ਭਗਤ ਅਤੇ ਹਰਨਾਕਸ਼ ਦੀ ਜਿਹੜੀ ਮੂਰਤੀ ਆ ਉਹ ਉਕੇਰੀ ਗਈ ਆ, ਉਹ ਦਿਖਾਈ ਗਈ ਹੈਗੀ ਹੈ ਨਾ। ਸੋ ਬਹੁਤ ਹੀ ਸੋਹਣਾ ਸੁਮੇਲ ਲੱਗਦਾ ਗਾ ਇਹ। ਅਤੇ ਇੱਥੇ ਆਪਣੇ ਵਲੋਗ ਦੀ ਹੁੰਦੀ ਹੈ ਸਮਾਪਤੀ ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, thank you so much.
ਆਸ ਪੁਜਾਵੇਂ।